ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ G B C update. ਮੈਂ ਤੁਹਾਡੇ ਨਾਲ ਰਿੱਧੀ। ਆਓ ਰੁਖ ਕਰਦੇ ਹਾਂ ਪੰਜਾਬ ਦੀ ਮੁੱਖ ਅਤੇ ਵੱਡੀਆਂ ਖਬਰਾਂ ਵੱਲ। ਪਹਿਲਾਂ ਹੈਡਲਾਈਨਸ। ਅੰਦੋਲਨਕਾਰੀ ਕਿਸਾਨ ਟੋਲ ਪਲਾਜ਼ਾ ਮਗਰੋਂ ਰੇਲਵੇ ਟਰੈਕਾਂ ਤੇ ਹੋਏ ਇਕੱਠੇ। ਲੋਕ ਸਭਾ ਚੋਣਾਂ ਤੋਂ ਪਹਿਲਾਂ ਐਸਸੀ ਦਾ ਅਹਿਮ ਫੈਸਲਾ, ਇਲੈਕਟੋਰਲ ਬੌਂਡ ਤੇ ਲਗਾਈ ਪਾਬੰਦੀ। ਇੱਕੀ ਫਰਵਰੀ ਨੂੰ ਪੰਜਾਬ ਆਉਣਗੀ ਮਮਤਾ, ਮਾਨ ਤੇ ਕੇਜਰੀਵਾਲ ਨਾਲ ਕਰ ਸਕਦੇ ਨੇ ਮੁਲਾਕਾਤ। ਅੱਜ ਤੋਂ ਦਸਵੀਂ ਅਤੇ ਬਾਰ੍ਹਵੀਂ ਦੀਆਂ ਪ੍ਰੀਖਿਆਵਾਂ, ਕਿਸਾਨਾਂ ਦੇ ਅੰਦੋਲਨ ਕਾਰਨ ਸੀਬੀਐਸਈ ਨੇ ਜਾਰੀ ਕੀਤੀ ਐਡਵਾਈਜ਼ਰੀ। ਪੰਜਾਬ 'ਚ ਮੌਸਮ ਨੂੰ ਲੈ ਕੇ ਵਿਭਾਗ ਨੇ ਜਾਰੀ ਕੀਤਾ ਅਲਰਟ। ਅਵਾਰਾ ਕੁੱਤਿਆਂ ਨੇ ਬੱਚੇ ਨੂੰ ਬੁਰੀ ਤਰ੍ਹਾਂ ਨੋਚਿਆ, ਹਸਪਤਾਲ 'ਚ ਤੋੜਿਆ ਦਮ। ਪਠਾਨਕੋਟ ਪੁਲਿਸ ਨੇ ਨਜਾਇਜ਼ ਮਾਈਨਿੰਗ ਖਿਲਾਫ ਕੀਤੀ ਕਾਰਵਾਈ। ਲੁਧਿਆਣਾ ਦੇ ਲਾਡੋਵਾਲ ਟੋਲ ਪਲਾਜ਼ਾ ਨੂੰ ਕਿਸਾਨ ਜਥੇਬੰਦੀਆਂ ਨੇ ਕਰਾਇਆ ਟੋਲ ਫ੍ਰੀ। ਪੀਐਮ ਮੋਦੀ ਨੇ ਅਬੂ ਧਾਬੀ 'ਚ ਪਹਿਲੇ ਹਿੰਦੂ ਮੰਦਿਰ ਦਾ ਕੀਤਾ ਉਦਘਾਟਨ। ਫਤਿਹਗੜ੍ਹ ਸਾਹਿਬ 'ਚ ਦਰਦਨਾਕ ਘਟਨਾ, ਚਾਕਲੇਟ ਖਾਣ ਨਾਲ ਤਿੰਨ ਸਾਲ ਦੇ ਬੱਚੇ ਦੀ ਮੌਤ। ਬਸੰਤ ਪੰਚਮੀ ਦੇ ਦਿਨ ਹੁਸ਼ਿਆਰਪੁਰ ਦੇ ਸੁੰਦਰਨਗਰ ਅਤੇ ਭੀਮ ਨਗਰ 'ਚ ਧੂਮਧਾਮ ਨਾਲ ਮਨਾਈ ਗਈ ਸਰਸਵਤੀ ਪੂਜਾ। ਬਸੰਤ ਪੰਚਮੀ ਵਾਲੇ ਦਿਨ ਹੁਸ਼ਿਆਰਪੁਰ ਦੇ ਗੁਰਦੁਆਰੇ 'ਚ ਲਗਾਇਆ ਗਿਆ ਵਿਸ਼ਾਲ ਮੇਲਾ, ਵੱਡੀ ਗਿਣਤੀ 'ਚ ਸੰਗਤਾਂ ਆਈਆਂ। ਹੁਣ ਖਬਰਾਂ ਵਿਸਤਾਰ ਵਿੱਚ। ਬੀਤੇ ਦਿਨ ਦਿੱਲੀ ਵੱਲ ਕੂਚ ਕਰ ਰਹੇ ਕਿਸਾਨਾਂ ਦਾ ਸ਼ੰਭੂ ਬਾਰਡਰ ਤੇ ਜਿੱਥੇ ਕਿਸਾਨਾਂ ਉੱਪਰ ਹੰਝੂ ਗੈਸ ਦੇ ਗੋਲੇ ਸਿੱਟੇ ਗਏ, ਉੱਥੇ ਹੀ ਰਬੜ ਦੀਆਂ ਗੋਲੀਆਂ ਮਾਰ ਕੇ ਕਿਸਾਨਾਂ ਨੂੰ ਵੀ ਜ਼ਖਮੀ ਕੀਤਾ ਗਿਆ। ਇਸ ਮੌਕੇ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾ ਦੇ ਸੂਬਾ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾ ਨੇ ਕੱਲ ਐਲਾਨ ਕੀਤਾ ਸੀ ਕਿ ਅੱਜ ਪੰਜਾਬ ਭਰ ਦੇ ਸਾਰੇ ਰੇਲਵੇ ਟਰੈਕਾਂ ਉੱਪਰ ਧਰਨੇ ਲਗਾ ਕੇ ਕੇਂਦਰ ਦੀ ਮੋਦੀ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ, ਜਿੱਥੇ ਸੂਬੇ ਭਰ ਵਿੱਚ ਰੇਲਵੇ ਟਰੈਕ ਬੰਦ ਕਰਕੇ ਰੇਲਾਂ ਰੋਕੀਆਂ ਜਾਣਗੀਆਂ। ਸੁਪਰੀਮ ਕੋਰਟ ਨੇ ਵੀਰਵਾਰ ਨੂੰ ਇਲੈਕਟੋਰਲ ਬੌਂਡ ਸਕੀਮ ਦੇ ਅਹਿਮ ਫੈਸਲਾ ਸੁਣਾਇਆ। ਅਦਾਲਤ ਨੇ ਚੋਣ ਬੌਂਡ ਸਕੀਮ ਨੂੰ ਰੱਦ ਕਰ ਦਿੱਤਾ ਹੈ। ਅਦਾਲਤ ਨੇ ਇਸ ਨੂੰ ਧਾਰਾ ਉੱਨੀ ਇੱਕ ਏ ਦੀ ਉਲੰਘਣਾ ਅਤੇ ਅਸੰਵਿਧਾਨਿਕ ਮੰਨਿਆ ਗਿਆ। ਸੁਪਰੀਮ ਕੋਰਟ ਦਾ ਕਹਿਣਾ ਹੈ ਕਿ ਇਲੈਕਟੋਰਲ ਬੌਂਡ ਸਕੀਮ ਨੂੰ ਅਸੰਵਿਧਾਨਿਕ ਕਰਾਰ ਕੇ ਰੱਦ ਕਰਨਾ ਹੋਵੇਗਾ। ਪੱਛਮੀ ਬੰਗਾਲ ਦੀ ਮੁੱਖ ਮੰਤਰੀ ਅਤੇ ਤ੍ਰਿਣਮੂਲ ਕਾਂਗਰਸ ਦੀ ਸੁਪਰੀਮੋ ਮਮਤਾ ਬੈਨਰਜੀ ਇੱਕੀ ਫਰਵਰੀ ਨੂੰ ਪੰਜਾਬ ਦੌਰੇ ਤੇ ਆ ਰਹੀ ਹੈ। ਕੌਮੀ ਖਬਰਾਂ ਮੁਤਾਬਿਕ ਮਮਤਾ ਬੈਨਰਜੀ ਅੰਮ੍ਰਿਤਸਰ ਸਥਿਤ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਣਗੀ ਅਤੇ ਭਗਵੰਤ ਮਾਨ ਤੇ ਕੇਜਰੀਵਾਲ ਨਾਲ ਵੀ ਮੁਲਾਕਾਤ ਕਰ ਸਕਦੇ। ਦਸਵੀਂ ਅਤੇ ਬਾਰ੍ਹਵੀਂ ਦੀਆਂ ਪ੍ਰੀਖਿਆਵਾਂ ਵੀਰਵਾਰ ਤੋਂ ਸ਼ੁਰੂ ਹੋ ਗਈਆਂ ਹਨ। ਅਜਿਹੇ ਵਿੱਚ ਬੋਰਡ ਨੇ ਇੱਕ ਐਡਵਾਈਜ਼ਰੀ ਜਾਰੀ ਕਰਕੇ ਸਕੂਲਾਂ, ਵਿਦਿਆਰਥੀਆਂ ਤੇ ਮਾਪਿਆਂ ਨੂੰ ਸਲਾਹ ਦਿੱਤੀ ਹੈ। ਕਿਸਾਨਾਂ ਦੇ ਅੰਦੋਲਨ ਕਾਰਨ ਬੰਦ ਸੜਕਾਂ ਅਤੇ ਟ੍ਰੈਫਿਕ ਦੀ ਸਮੱਸਿਆ ਨੂੰ ਦੇਖਦੇ ਹੋਏ ਬੋਰਡ ਨੇ ਵਿਦਿਆਰਥੀਆਂ ਨੂੰ ਜਲਦੀ ਘਰੋਂ ਨਿਕਲਣ ਅਤੇ ਹੋ ਸਕੇ ਤਾਂ ਮੈਟਰੋ ਸੇਵਾ ਲੈਣ ਦੀ ਸਲਾਹ ਦਿੱਤੀ ਹੈ। ਸੂਬੇ ਦੇ ਮੌਸਮ ਵਿੱਚ ਅਗਲੇ ਦੋ ਦਿਨਾਂ ਵਿੱਚ ਕਾਫੀ ਬਦਲਾਅ ਦੇਖਣ ਨੂੰ ਮਿਲੇਗਾ। ਮੌਸਮ ਵਿਭਾਗ ਨੇ ਆਉਣ ਵਾਲੇ ਦਿਨਾਂ ਵਿੱਚ ਸੂਬੇ 'ਚ ਭਾਰੀ ਮੀਂਹ ਦਾ ਅਲਰਟ ਜਾਰੀ ਕੀਤਾ ਹੈ। ਮੌਸਮ ਵਿਭਾਗ ਮੁਤਾਬਿਕ ਪੱਛਮੀ ਗੜਬੜੀ ਸਤਾਰਾਂ ਫਰਵਰੀ ਨੂੰ ਸਰਗਰਮ ਹੋ ਰਹੀ ਹੈ। ਇਸ ਦੇ ਮੱਦੇਨਜ਼ਰ ਅਠਾਰਾਂ ਅਤੇ ਉੱਨੀ ਫਰਵਰੀ ਨੂੰ ਬਸੰਤ ਰੁੱਤ ਦੀ ਪਹਿਲੀ ਭਾਰੀ ਬਾਰਿਸ਼ ਹੋਣ ਦੀ ਸੰਭਾਵਨਾ ਜਤਾਈ ਗਈ ਹੈ।
ਅਵਾਰਾ ਕੁੱਤਿਆਂ ਦਾ ਪੰਜਾਬ ਵਿੱਚ ਕਹਿਰ ਲਗਾਤਾਰ ਜਾਰੀ ਹੈ। ਨਾਭਾ ਨਜ਼ਦੀਕ ਪਟਿਆਲਾ ਜ਼ਿਲ੍ਹੇ ਦੇ ਪਿੰਡ ਬਰਸਟ ਵਿੱਚ ਵੀ ਪੰਜਵੀਂ ਕਲਾਸ ਦੇ ਵਿਦਿਆਰਥੀ ਉੱਪਰ ਕੁੱਤਿਆਂ ਨੇ ਹਮਲਾ ਕਰ ਦਿੱਤਾ। ਨੇੜਲੇ ਪਿੰਡ ਬਰਸਟ ਵਿਖੇ ਅਵਾਰਾ ਕੁੱਤਿਆਂ ਦੇ ਝੁੰਡ ਵੱਲੋਂ ਇੱਕ ਛੋਟੇ ਬੱਚੇ ਨੂੰ ਨੋਚ ਕੇ ਖਾ ਲੈਣ ਦਾ ਮਾਮਲਾ ਸਾਹਮਣੇ ਆਇਆ, ਜਿਹਦੇ ਕਰਕੇ ਉਸ ਬੱਚੇ ਦੀ ਮੌਤ ਵੀ ਹੋ ਗਈ। ਮ੍ਰਿਤਕ ਬੱਚੇ ਦੀ ਪਛਾਣ ਤਰਨਪ੍ਰੀਤ ਸਿੰਘ ਪੁੱਤਰ ਸੰਦੀਪ ਸਿੰਘ ਵਾਸੀ ਪਿੰਡ ਬਰਸਟ ਜ਼ਿਲ੍ਹਾ ਪਟਿਆਲਾ ਵਜੋਂ ਹੋਈ ਹੈ। ਪਠਾਨਕੋਟ ਪੁਲਿਸ ਨੇ ਕੀਤੀ ਨਾਜਾਇਜ਼ ਮਾਈਨਿੰਗ ਤੇ ਕਾਰਵਾਈ। ਪਠਾਨਕੋਟ ਦੇ ਦੋ ਵੱਖ-ਵੱਖ ਇਲਾਕਿਆਂ 'ਚ ਨਾਜਾਇਜ਼ ਮਾਈਨਿੰਗ ਕਰਦੇ ਹੋਏ ਛੇ ਵਿਅਕਤੀ ਕਾਬੂ ਕੀਤੇ ਹਨ। ਤਿੰਨ ਟਰੈਕਟਰ ਟਰਾਲੀਆਂ ਅਤੇ ਇੱਕ ਜੇਸੀਬੀ ਮਸ਼ੀਨ ਵੀ ਨਰੋਟ ਜੈਮਲ ਸਿੰਘ ਪੁਲਿਸ ਵੱਲੋਂ ਜ਼ਬਤ ਕੀਤੀ ਗਈ ਹੈ। ਇੱਕ ਪੋਕਲੈਨ ਮਸ਼ੀਨ ਅਤੇ ਨੰਗਲਪੁਰ ਪੁਲਿਸ ਵੱਲੋਂ ਇੱਕ ਟਿੱਪਰ ਵੀ ਜ਼ਬਤ ਕੀਤਾ ਗਿਆ ਹੈ। ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ।
ਸਰ, ਤੁਸੀਂ ਵੱਡਾ ਐਕਸ਼ਨ ਕੀਤਾ ਹੈਗਾ ਇਲੀਗਲ ਮਾਈਨਿੰਗ ਦੇ ਉੱਤੇ ਦੋ ਅਲੱਗ-ਅਲੱਗ ਜਗ੍ਹਾ ਤੇ। ਕੀ ਮਾਮਲੇ ਨੇ, ਕਿੰਨੇ ਬੰਦੇ ਨੇ ਔਰ ਅੱਗੇ ਕੀ ਕਹਿਣਾ ਤੁਹਾਡਾ ਇਲੀਗਲ ਮਾਈਨਿੰਗ ਕਰਨ ਵਾਲਿਆਂ ਨੂੰ?
ਦੇਖੋ, ਅਸੀਂ ਇਲੀਗਲ ਮਾਈਨਿੰਗ ਦੇ ਖਿਲਾਫ ਟਾਈਮ ਟੂ ਟਾਈਮ ਜਿਹੜੀਆਂ ਹੈਗੀਆਂ ਆਪਣੀਆਂ ਆਪਰੇਸ਼ਨਸ ਚਲਾਉਂਦੇ ਰਹਿੰਦੇ ਹਾਂ। ਇਹ ਸਾਰੀਆਂ ਜਿਹੜੀਆਂ ਆਪਰੇਸ਼ਨਸ ਹੈਗੇ, ਇਹ ਸੂਚਨਾਵਾਂ 'ਤੇ ਆਧਾਰਿਤ ਹੁੰਦੇ ਆ ਕਿ ਜਿੱਦਾਂ ਦੀ ਸਾਨੂੰ ਸੂਚਨਾ ਮਿਲਦੀ ਆ, ਉਹਦੇ ਮੁਤਾਬਕ ਅਸੀਂ ਮਾਈਨਿੰਗ ਵਿਭਾਗ ਨੂੰ ਨਾਲ ਲੈ ਕੇ ਉੱਥੇ ਆਪਰੇਸ਼ਨਸ ਕਰਦੇ ਹਾਂ ਔਰ ਇਲੀਗਲ ਮਾਈਨਿੰਗ ਜਿਹੜੀ ਕਿ
An excellent coaching point in I E L T S and spoken English. Also expert in study and visitor visa. Government approved. S S Group, Session Chowk, Hoshiarpur.
ਜ਼ਾਹਰਾ ਤੌਰ 'ਤੇ ਸਾਹਮਣੇ ਹੋ ਰਹੀ ਹੁੰਦੀ, ਉਹਨੂੰ ਮੌਕੇ 'ਤੇ ਜਾ ਕੇ ਫੜਿਆ ਜਾਂਦਾ। ਇਸੇ ਲੜੀ ਦੇ ਵਿੱਚ ਜਿਹੜੀ ਹੈਗੀ ਆ ਰੀਸੈਂਟਲੀ ਅਸੀਂ ਕੱਲ੍ਹ ਹੀ ਦੋ ਆਪਰੇਸ਼ਨਸ ਕੀਤੇ ਆ। ਇੱਕ ਨੰਗਲਪੁਰ ਦੇ ਏਰੀਏ 'ਚ ਆਪਰੇਸ਼ਨ ਕੀਤਾ, ਜਿਹਦੇ ਵਿੱਚ ਇਲੀਗਲ ਮਾਈਨਿੰਗ ਜਿਹੜੀ ਹੈਗੀ ਆ ਉਹ ਕੀਤੀ ਜਾ ਰਹੀ ਸੀ, ਜਿਹਦੇ ਵਿੱਚ ਇੱਕ ਪੋਕਲੇਨ ਤੇ ਇੱਕ ਭਰਿਆ ਹੋਇਆ ਜਿਹੜਾ ਟਿੱਪਰ ਆ ਰਾਅ ਮਟੀਰੀਅਲ ਦਾ, ਇਲੀਗਲ ਮਾਈਨਿੰਗ ਕਰਦਾ ਹੋਇਆ, ਉਹ ਚੱਕੀ ਰਿਵਰ ਦੇ ਵਿੱਚੋਂ ਜਿਹੜਾ ਹੈਗਾ ਉਹਨੂੰ ਅਸੀਂ ਐਪਰੀਹੈਂਡ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਔਰ ਇਹਦੇ ਵਿੱਚ ਜਿਹੜੀ ਜਿਹੜੀ ਜਿਹੜੇ ਤੱਥ ਹੈ ਉਹ ਇਹ ਆ ਕਿ ਇਹ ਇਲੀਗਲ ਮਾਈਨਿੰਗ ਇਕੱਲੇ ਡਰਾਈਵਰ ਤੇ ਟਿੱਪਰ ਦੇ ਡਰਾਈਵਰ ਜਾਂ ਪੋਕਲੇਨ ਦੇ ਡਰਾਈਵਰ ਨਹੀਂ ਕਰ ਰਹੇ। ਬੇਸਿਕਲੀ ਇਹਨਾਂ ਸਾਰਿਆਂ ਨੂੰ ਜਿਹੜਾ ਹੈਗਾ ਇਹਨਾਂ ਨੂੰ ਉਤਸ਼ਾਹਿਤ ਕਰਦੇ ਜਾਂ ਇਹਨਾਂ ਦੀ ਮਸ਼ੀਨਾਂ ਜਿਹੜੀਆਂ ਭੇਜੀਆਂ ਜਾਂਦੀਆਂ। ਅਕਸਰ ਦੇਖਿਆ ਗਿਆ ਕਿ ਜਿਹੜੇ ਮਾਲਕ ਹੈਗੇ ਆ ਕ੍ਰਸ਼ਰਸ ਦੇ, ਉਹ ਇਸ ਨੂੰ ਉਹਨਾਂ ਦੇ ਪਿੱਛੇ ਹੁੰਦੇ ਆ ਔਰ ਉਹਦੇ ਵਿੱਚ ਜਿਹੜੀ ਹੈਗੀ ਆ ਇਲੀਗਲ ਮਾਈਨਿੰਗ ਕਰਾਉਣ ਦੇ ਵਿੱਚ ਆ ਮੈਂ ਸਮਝਦਾ ਕਿ ਪੂਰੇ ਦੇ ਪੂਰੇ ਭਾਗੀਦਾਰ ਆ। ਔਰ ਇਸ ਮੁਕੱਦਮੇ ਵਿੱਚ ਜਿਹੜੇ ਹੈਗੇ ਆ ਕ੍ਰਸ਼ਰ ਓਨਰਸ ਨੂੰ ਵੀ ਅਸੀਂ ਜਿਹੜੇ ਹੈਗੇ ਆ ਦੋਸ਼ੀਆਂ ਦੀ ਲਿਸਟ ਵਿੱਚ ਰੱਖਿਆ ਗਿਆ ਹੈਗਾ ਤੇ ਜਿਹੜੇ ਮੌਕੇ ਤੇ ਗ੍ਰਿਫਤਾਰੀ ਕੀਤੀ ਹੈ। ਦੂਜੇ ਆਪਰੇਸ਼ਨਸ ਦੇ ਵਿੱਚ ਨਰੋਟ ਜੈਮਲ ਸਿੰਘ ਦੇ ਏਰੀਏ ਦੇ ਵਿੱਚ ਉੱਥੇ ਵੀ ਇੱਕ ਜੇਸੀਬੀ ਮਸ਼ੀਨ ਤੇ ਜਿਹੜੀਆਂ ਹੈਗੀਆਂ ਤਿੰਨ ਜਿਹੜੀਆਂ ਟਰੈਕਟਰ ਟਰਾਲੀਜ਼ ਹਾਈਡ੍ਰੋਲਿਕ ਆ ਜਿਹੜੀਆਂ ਹੈਗੀਆਂ, ਉਹ ਇਲੀਗਲ ਮਾਈਨਿੰਗ ਰਾਵੀ ਰਿਵਰ ਦੇ ਬੈਂਕ ਤੋਂ ਜਿਹੜੀਆਂ ਕਰਵਾ ਰਹੀਆਂ ਸੀ, ਉਹਨਾਂ ਨੂੰ ਵੀ ਮੌਕੇ ਤੋਂ ਗ੍ਰਿਫਤਾਰ ਕੀਤਾ। ਉੱਥੇ ਵੀ ਜਿਹੜੇ ਚਾਰ ਜਿਹੜੇ ਆ ਵਿਅਕਤੀ ਹੈਗੇ ਆ ਉਹ ਮੌਕੇ ਤੇ ਗ੍ਰਿਫਤਾਰ ਜਿਹੜੇ ਉਹ ਕੀਤੇ ਗਏ ਆ, ਨਾਲੇ ਇਹ ਵਹੀਕਲਸ ਜਿਹੜੀ ਉਹਦੀ ਰਿਕਵਰੀ ਹੋਈ ਆ। ਇੱਥੇ ਅਸੀਂ ਪਠਾਨਕੋਟ ਪੁਲਿਸ ਵੱਲੋਂ ਇਹ ਬਿਲਕੁਲ ਸਾਫ਼ ਜਿਹੜਾ ਸੰਦੇਸ਼ ਦੇਣਾ ਚਾਹੁੰਦੇ ਆ ਕਿ ਜਿਹੜੀ ਇਲੀਗਲ ਮਾਈਨਿੰਗ ਆ, ਚਾਹੇ ਉਹ ਕਿਸੇ ਦੇ ਵੀ ਕਹੇ ਦੇ ਉੱਤੇ ਹੋ ਰਹੀ ਆ, ਕ੍ਰਸ਼ਰ ਓਨਰਸ ਉਹਦੇ 'ਚ ਜ਼ਿਆਦਾਤਰ ਇਨਵੋਲਵਮੈਂਟ ਨਿਕਲ ਰਹੀ ਆ, ਉਹ ਇਸ ਤਰੀਕੇ ਨਾਲ ਅਸੀਂ ਫਿਊਚਰ ਦੇ ਵਿੱਚ, in fact in fact past ਦੇ ਵਿੱਚ ਵੀ, ਹੁਣ ਫਿਊਚਰ ਦੇ ਵਿੱਚ ਵੀ ਕਿਸੇ ਵੀ ਹਾਲਤ ਵਿੱਚ ਕਿਸੇ ਨੂੰ ਵੀ ਇਸ ਇਲੀਗਲ ਐਕਟੀਵਿਟੀਜ਼ ਤੋਂ ਜਿਹੜਾ ਹੈਗਾ ਉਹ ਬਖਸ਼ਿਆ ਨਹੀਂ ਜਾਵੇਗਾ, ਉਹ ਸਖਤ ਕਾਨੂੰਨੀ ਕਾਰਵਾਈ ਜਿਹੜੀ ਕੀਤੀ ਜਾਵੇਗੀ।
ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਅੱਜ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਲੁਧਿਆਣਾ ਦੇ ਲਾਡੋਵਾਲ ਟੋਲ ਪਲਾਜ਼ਾ ਤੇ ਤਿੰਨ ਘੰਟੇ ਦੇ ਲਈ ਵਾਹਨਾਂ ਨੂੰ ਟੋਲ ਫ੍ਰੀ ਕਰਵਾਇਆ ਗਿਆ। ਇਸ ਦੌਰਾਨ ਕਿਸਾਨ ਜਥੇਬੰਦੀਆਂ ਨੇ ਆਗੂਆਂ ਵੱਲੋਂ ਕੇਂਦਰ ਅਤੇ ਹਰਿਆਣਾ ਸਰਕਾਰ ਖਿਲਾਫ ਜੰਮ ਕੇ ਪ੍ਰਦਰਸ਼ਨ ਵੀ ਕੀਤਾ, ਨਾਲ ਹੀ ਪੰਜਾਬ ਸਰਕਾਰ ਤੇ ਵੀ ਜੰਮ ਕੇ ਨਿਸ਼ਾਨਾ ਸਾਧਿਆ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਬੁੱਧਵਾਰ ਨੂੰ ਅਬੂ ਧਾਬੀ ਦੇ ਪਹਿਲੇ ਹਿੰਦੂ ਮੰਦਿਰ ਦਾ ਉਦਘਾਟਨ ਕੀਤਾ। ਮੰਦਿਰ ਪਹੁੰਚਣ ਤੇ ਮਹੰਤ ਸਵਾਮੀ ਮਹਾਰਾਜ ਨੇ ਮਾਲਾ ਪਹਿਨਾ ਕੇ ਪੀਐਮ ਮੋਦੀ ਦਾ ਸਵਾਗਤ ਕੀਤਾ। ਉਦਘਾਟਨ ਦੇ ਬਾਅਦ ਪੀਐਮ ਮੋਦੀ ਨੇ ਮੰਦਿਰ ਵਿੱਚ ਆਰਤੀ ਵੀ ਕੀਤੀ। ਇਸ ਦੌਰਾਨ ਅਭਿਨੇਤਾ ਅਕਸ਼ੇ ਕੁਮਾਰ ਹਿੰਦੂ ਮੰਦਿਰ ਦੇ ਉਦਘਾਟਨ ਪ੍ਰੋਗਰਾਮ 'ਚ ਹਿੱਸਾ ਲੈਣ ਲਈ ਅਬੂ ਧਾਬੀ ਪਹੁੰਚੇ ਹਨ। ਮੰਦਿਰ ਦੇ ਉਦਘਾਟਨ ਨੂੰ ਲੈ ਕੇ ਦੇਸ਼ ਅਤੇ ਦੁਨੀਆ 'ਚ ਫੈਲੇ ਭਾਰਤੀਆਂ 'ਚ ਉਤਸ਼ਾਹ ਦੇਖਿਆ। ਫਤਿਹਗੜ੍ਹ ਸਾਹਿਬ ਦੇ ਖੇੜੀ ਨੌਦ ਸਿੰਘ ਇਲਾਕੇ 'ਚ ਪੈਂਦੇ ਪਿੰਡ ਮੁਸਤਫਾਬਾਦ 'ਚ ਤਿੰਨ ਸਾਲਾਂ ਦੇ ਬੱਚੇ ਦੀ ਅਚਾਨਕ ਮੌਤ ਹੋ ਗਈ। ਪਰਿਵਾਰ ਨੇ ਬੱਚੇ ਦੀ ਮੌਤ ਦਾ ਕਾਰਨ ਚਾਕਲੇਟ ਦੱਸਿਆ ਹੈ। ਫਿਲਹਾਲ ਪੁਲਿਸ ਨੇ ਧਾਰਾ ਇੱਕ ਸੌ ਚੁਹੱਤਰ ਤਹਿਤ ਕਾਰਵਾਈ ਕਰਕੇ ਬੱਚੇ ਦੀ ਲਾਸ਼ ਦਾ ਪੋਸਟਮਾਰਟਮ ਕਰਵਾਇਆ ਹੈ ਤੇ ਜੋ ਮੌਤ ਦਾ ਅਸਲੀ ਕਾਰਨ ਪਤਾ ਲੱਗ ਸਕੇ। ਬੱਚੇ ਦੇ ਪਿਤਾ ਮਲੇਸ਼ੀਆ ਗਏ ਹੋਣ ਅਤੇ ਉਹਨਾਂ ਨੇ ਆਉਣ ਤੋਂ ਬਾਅਦ ਹੀ ਫਤਿਹ ਸਿੰਘ ਦਾ ਸੰਸਕਾਰ ਕੀਤਾ ਜਾਵੇਗਾ। ਬਸੰਤ ਪੰਚਮੀ ਦੇ ਦਿਨ ਹੁਸ਼ਿਆਰਪੁਰ ਦੇ ਸੁੰਦਰਨਗਰ ਅਤੇ ਭੀਮ ਨਗਰ 'ਚ ਧੂਮਧਾਮ ਨਾਲ ਸਰਸਵਤੀ ਪੂਜਾ ਮਨਾਈ ਗਈ। ਬਸੰਤ ਪੰਚਮੀ ਵਾਲੇ ਦਿਨ ਹੁਸ਼ਿਆਰਪੁਰ ਦੇ ਗੁਰਦੁਆਰੇ 'ਚ ਲਗਾਇਆ ਗਿਆ ਵਿਸ਼ਾਲ ਮੇਲਾ, ਵੱਡੀ ਗਿਣਤੀ 'ਚ ਸੰਗਤਾਂ ਆਈਆਂ। ਦੇਖੋ ਪੂਰੀ ਖਬਰ। ਅੱਜ ਲਈ ਇੰਨਾ ਹੀ। ਹੋਰ ਅਪਡੇਟਸ ਲਈ ਜੁੜੇ ਰਹੋ G B C update ਦੇ ਨਾਲ।